ਜੈ ਸ਼੍ਰੀ ਰਾਮ ਜੀ, ਜੈ ਮਾਂ ਕਾਲੀ। ਅੱਜ ਲਾਈਵ ਆਏ ਆ, ਉਹਦਾ ਬਹੁਤ ਵੱਡਾ ਕਾਰਨ ਹੈ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, ਅਸੀਂ ਸ਼ੁਰੂ ਤੋਂ ਸਨਾਤਨ ਵਾਸਤੇ ਕੰਮ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ, ਜਿਨ੍ਹਾਂ ਦਾ ਆਸ਼ੀਰਵਾਦ ਸਾਡੇ ਤੇ ਹਮੇਸ਼ਾ ਬਣਿਆ ਹੋਇਆ, ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ ਤੇ ਦਿੰਦੇ ਰਵਾਂਗੇ। ਅੱਜ ਲਾਈਵ ਆਉਣ ਦਾ ਕਾਰਨ ਕੀ ਹੈ? ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਸ਼ੁਰੂ ਤੋਂ ਝਾਂਕੀਆਂ ਦਾ ਹਮੇਸ਼ਾ ਅਸੀਂ ਵਿਰੋਧ ਕਰਿਆ। ਜਿਹੜੇ ਲੋਕ ਭਗਵਾਨ ਦਾ ਸਵਰੂਪ ਧਾਰਨ ਕਰਕੇ ਜਿਹੜੇ ਨੇ ਸਟੇਜਾਂ ਤੇ ਨੱਚਦੇ ਐ ਤੇ ਲੋਕ, ਉਸ ਚੀਜ਼ ਦਾ ਅਸੀਂ ਹਮੇਸ਼ਾ ਵਿਰੋਧ ਕਰਿਆ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਪਰਮਾਤਮਾ, ਸਾਡਾ ਭਗਵਾਨ ਸੜਕਾਂ ਤੇ ਨੱਚੇ, ਕਿਉਂਕਿ ਕਿਸੇ ਹੋਰ ਧਰਮ ਦਾ ਕੋਈ ਪਰਮਾਤਮਾ ਕਦੇ ਤੁਸੀਂ ਨਹੀਂ ਦੇਖਿਆ ਹੋਣਾ ਸੜਕਾਂ ਤੇ ਨੱਚਦਾ ਹੋਇਆ। ਮਗਰ ਇਹ ਟ੍ਰੈਂਡ ਸਾਡੇ ਸਨਾਤਨੀਆਂ ਨੇ, ਸਾਡੇ ਹਿੰਦੂਆਂ ਨੇ, ਸਾਡੇ ਹੀ ਜਾਗਰਣਾਂ 'ਚ ਸੈੱਟ ਕਰਿਆ ਗਿਆ। ਇਹ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ ਹੈ ਚੀਜ਼। ਅਸੀਂ ਕਹਿੰਦੇ ਨੇ ਇਹ ਇਹ ਤਾਂ ਪਹਿਲਾਂ ਤੋਂ ਚੱਲ ਰਹੀ ਹੈ। ਉਹਦਾ ਕਾਰਨ ਚਲਾਈ ਕਿਹਨੇ? ਸਾਡੇ ਵਰਗੇ ਲੋਕਾਂ ਨੇ। ਤੁਸੀਂ ਮੈਨੂੰ ਦੱਸੋ, ਆਪਣੇ ਦਿਲ ਤੇ ਹੱਥ ਲਾ ਕੇ ਦੱਸੋ, ਕੋਈ ਤੁਸੀਂ ਕਿਸੇ ਧਰਮ ਦਾ ਕਿ ਕੋਈ ਵੀ ਇਹੋ ਜਿਹਾ ਧਰਮ ਹੈਗਾ ਜਿਹਦਾ ਪਰਮਾਤਮਾ ਸੜਕਾਂ ਤੇ ਨੱਚਦਾ? ਸਿਰਫ ਸਾਡਾ ਹਿੰਦੂਆਂ ਦਾ ਨੱਚਦਾ। ਕਾਰਨ ਅਸੀਂ ਮਜ਼ਾਕ ਬਣਾ ਲਿਆ। ਇਹ ਚੀਜ਼ ਚੱਲਦੀ ਜਾ ਰਹੀ ਹੈ, ਚੱਲਦੀ ਜਾ ਰਹੀ ਹੈ, ਹਟ ਨਹੀਂ ਰਹੀ। ਹੁਣ ਜਿਹੜੀ ਸਭ ਤੋਂ ਮੇਨ ਚੀਜ਼ ਹੈ, ਅਸੀਂ ਰੈਗੂਲਰ ਜਾਗਰਣ ਕਰਾਉਂਦੇ ਹਾਂ। ਜਾਗਰਣਾਂ 'ਚ ਕੀ ਹੁੰਦਾ? ਜਾਗਰਣਾਂ 'ਚ ਹੋਲੀ ਖੇਲੇਗੀ ਮਸਾਣੇ ਮੇ। ਇਹਦਾ ਕੀ ਮਤਲਬ ਹੈ? ਤੁਸੀਂ ਜਿਹੜਾ ਜਾਗਰਣ ਕਰਾ ਰਹੇ ਹੋ, ਉਹ ਤੁਸੀਂ ਚੰਗਾਈ ਵਾਸਤੇ, ਅੱਛੇ ਵਾਸਤੇ ਕਰਾ ਰਹੇ ਹੋ ਜਾਂ ਆਪਣੇ ਮਾੜੇ ਵਾਸਤੇ ਕਰਾ ਰਹੇ ਹੋ? ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਘਰ ਸ਼ਮਸ਼ਾਨ ਬਣ ਜੇ? ਤੁਹਾਨੂੰ ਸਮਝ ਨਹੀਂ ਆ ਰਿਹਾ ਇਹ ਲੋਕ ਤੁਹਾਡੇ ਵਾਸਤੇ ਕੀ ਕਰ ਰਹੇ ਆ। ਤੁਸੀਂ ਸ਼ੰਕਰ ਜੀ ਦੇ ਭਜਨਾਂ ਨੂੰ ਕਿਆ ਬਣਾ ਲਿਆ। ਮਤਲਬ ਸਭ ਤੋਂ ਵੱਡਾ ਜਿਹੜਾ ਜਲੂਸ ਹੈ ਸਨਾਤਨ ਦਾ, ਅਸੀਂ ਆਪ ਕੱਢ ਰਹੇ ਹਾਂ ਤੇ ਆਪ ਅਸੀਂ ਬੜੇ ਖੁਸ਼ ਹੋ ਕੇ ਕੱਢਦੇ ਹਾਂ ਕਿ ਆਹ ਦੇਖੋ ਜੀ, ਜਿਹੜੀ ਮਾਂ ਸ਼ਮਸ਼ਾਨਾ ਕਾਲੀ ਨੂੰ ਬਣਾਉਂਦੇ ਆ ਖੱਪਰ ਦੇ ਕੇ, ਉਹੀ ਖੱਪਰ ਲੋਕਾਂ ਦੇ ਅੱਗੇ ਦਸ ਦਸ ਰੁਪਏ ਅੱਡ ਰਹੀ ਹੁੰਦੀ ਹੈ, ਮੰਗਦੀ ਹੈ ਬਾਅਦ ਚ ਉਸੇ ਖੱਪਰ 'ਚ। ਤੁਸੀਂ ਮੈਕਸਿਮਮ ਦੇਖਿਆ ਹੋਣਾ ਉਹ ਖੱਪਰ 'ਚ, ਉਹ ਜਿਹੜਾ ਪ੍ਰਮਾਤਮਾ ਤੁਹਾਨੂੰ ਦੇਣ ਵਾਲਾ ਹੈ ਜਾਂ ਲੈਣ ਵਾਲਾ ਹੈ, ਤੁਸੀਂ ਉਹਨੂੰ ਖੱਪਰ ਲੈ ਕੇ ਆਊਗੀ ਤੁਹਾਡੇ ਕੋਲ ਜਾਗਰਣ 'ਚ, ਤੁਸੀਂ ਉਹਨੂੰ ਦਸ ਰੁਪਏ ਪਾ ਦਿੰਦੇ ਹੋ, ਵੀਹ ਰੁਪਏ ਪਾ ਦਿੰਦੇ ਹੋ ਉਹਦੇ ਖੱਪਰ 'ਚ। ਤੁਹਾਡੀ ਔਕਾਤ ਹੈਗੀ ਹੈ? ਤੁਸੀਂ ਕਿਸੇ ਨੂੰ, ਆਪਣੇ ਪ੍ਰਮਾਤਮਾ ਨੂੰ ਜਿਹੜਾ ਤੁਹਾਨੂੰ ਦੇ ਰਿਹਾ ਹੈ, ਤੁਸੀਂ ਦੇ ਸਕਦੇ ਹੋ? ਤੁਸੀਂ ਕੀ ਕਰ ਰਹੇ ਹੋ? ਪਰਮਾਤਮਾ ਸਾਹਮਣੇ ਨੱਚ ਰਿਹਾ, ਤੁਸੀਂ ਉਹਨੂੰ ਦੇਖ ਕੇ ਨੱਚ ਖੁਸ਼ ਹੋ ਰਹੇ ਹੋ। ਕੋਈ ਮੁਜਰਾ ਚੱਲ ਰਿਹਾ ਮਾਂ ਕਾਲੀ ਦਾ? ਤੁਹਾਨੂੰ ਸ਼ਰਮ ਆਉਂਦੀ ਹੈ ਇਸ ਚੀਜ਼? ਲੋਕਾਂ ਨੂੰ ਸ਼ਰਮ ਨਹੀਂ ਆ ਰਹੀ। ਅਸੀਂ ਇਸ ਚੀਜ਼ ਦਾ ਬਦਲਾਵ ਚਾਹੁੰਦੇ ਹਾਂ। ਹੁਣ ਜਿਹੜਾ ਅੱਜ ਦੀ ਡੇਟ 'ਚ ਸਭ ਤੋਂ ਮੇਨ ਤੇ ਅਹਿਮ ਮੁੱਦਾ ਜਿਹਦੇ ਬਾਰੇ ਅਸੀਂ ਮੈਂ ਲਾਈਵ ਆਇਆ, ਮੇਨ ਕਾਰਨ ਕੀ ਹੈ? ਸਾਡੇ ਹੁਣ ਢਕੋਲੀ ਤੋਂ ਮੈਡਮ ਏਕਤਾ ਨਾਗਪਾਲ ਸਨਾਤਨ ਦਾ ਕੰਮ ਕਰਦੇ ਆ ਰਹੇ ਆ। ਮੈਨੂੰ ਲੋਕਾਂ ਨੇ, ਮੈਂ ਉਹਨਾਂ ਬਾਰੇ ਪਤਾ ਕਰਿਆ ਤੇ ਮੈਨੂੰ ਕਹਿੰਦੇ ਲੋਕ ਕਿ ਵੀ ਉਹ ਸਨਾਤਨੀ ਹੈਗੇ ਆ ਜੀ, ਸਨਾਤਨ ਦਾ ਕੰਮ ਕਰ ਰਹੇ ਆ। ਚੰਗੀ ਗੱਲ ਹੈ ਜੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਜਿਹੜਾ ਬੰਦਾ ਸਨਾਤਨੀ ਸਨਾਤਨ ਦਾ ਕੰਮ ਕਰ ਰਿਹਾ, ਬਹੁਤ ਚੰਗੀ ਗੱਲ ਹੈ। ਮਗਰ ਸਨਾਤਨ ਦਾ ਕੰਮ ਕਰਨ ਦੇ ਨਾਲ ਤੁਸੀਂ ਆਪਣਾ ਆਪ ਦਾ ਜਲੂਸ ਤਾਂ ਨਾ ਕੱਢੋ। ਆਪਣੇ ਪਰਮਾਤਮਾ ਦਾ ਜਿਹੜਾ ਤੁਸੀਂ ਟ੍ਰੈਂਡ ਹੀ ਚੇਂਜ ਕਰ ਰਹੇ ਹੋ। ਤੁਹਾਡੇ ਮੇਰੇ।